ਆ ਕਈ ਦੇਹਧਾਰੀਆਂ ਨੂੰ ਸੱਦਦੇ ਆ ਜੀ, ਬੋਰ ਕਰਾਉਂਦੇ ਨਾ ਖੇਤਾਂ 'ਚ, ਕਿਹਨੂੰ ਸੱਦਦੇ ਆ ਜੀ? ਓਨਾ ਬੋਰ ਤੇ ਖਰਚਾ ਨਹੀਂ ਹੁੰਦਾ ਜਿੰਨੇ ਬਾਬੇ ਲੈ ਜਾਂਦੇ ਆ। ਤੇ ਲਾਗਿਓਂ ਲੋਕੀ ਆਂਹਦੇ ਆ ਇੱਕ ਬੋਰ ਹੋਰ ਹੋ ਜਾਣਾ ਸੀ ਇੰਨੇ ਪੈਸਿਆਂ ਦਾ, ਇੱਕ ਬੋਰ। ਬੋਲੋ ਜੀ। ਉਹ ਇੱਕ ਕਹਾਣੀ ਪਿੱਛੇ ਜਿਹੇ ਇੱਕ ਨਾ ਮੈਗਜ਼ੀਨ 'ਚ ਕਹਾਣੀ ਛਪੀ ਸੀ, ਕਹਿੰਦੇ ਇੱਕ ਪਰਿਵਾਰ ਨੇ ਨਾ ਆਪਣੇ ਖੇਤਾਂ 'ਚ ਬੋਰ ਕਰਾਉਣਾ ਸੀ। ਖੇਤਾਂ 'ਚ ਕੀ ਕਰਾਉਣਾ ਸੀ? ਬੋਰ, ਟਿਊਬਵੈੱਲ ਲਵਾਉਣਾ ਸੀ ਨਵਾਂ। ਤੇ ਉਹਨਾਂ ਦਾ ਕੋਈ ਬੱਚਾ ਕਾਲਜ ਪੜ੍ਹਦਾ ਸੀ, ਯੂਨੀਵਰਸਿਟੀ 'ਚ ਪੜ੍ਹਦਾ ਸੀ। ਉਹਨੂੰ ਵੀ ਘਰਦਿਆਂ ਨੇ ਸੱਦਾ ਦਿੱਤਾ ਕਿ ਤੂੰ ਵੀ ਪੁੱਤ ਪਿੰਡ ਆ, ਆਪਣੇ ਨਾ ਘਰ ਮਹਾਂਪੁਰਸ਼ ਆ ਰਹੇ, ਬਾਬਾ ਜੀ ਆ ਰਹੇ ਆ। ਉਹ ਜਦੋਂ ਘਰ ਆਇਆ ਤੇ ਆਉਂਦਿਆਂ ਨੂੰ ਤਰ੍ਹਾਂ ਤਰ੍ਹਾਂ ਦੇ ਪਕਵਾਨ ਬਣ ਰਹੇ, ਖੀਰਾਂ ਬਣ ਰਹੀਆਂ, ਪੂੜੀਆਂ ਬਣ ਰਹੀਆਂ, ਸਬਜ਼ੀਆਂ ਬਣ ਰਹੀਆਂ। ਉਹ ਆਂਹਦਾ ਵੀ ਇਹ ਕਾਹਦੇ ਲਈ ਇੰਨਾ ਕੁਝ ਕੀਤਾ? ਉਹ ਆਂਹਦਾ ਆਪਾਂ ਆਪਣੇ ਖੇਤਾਂ 'ਚ ਟਿਊਬਵੈੱਲ ਦਾ ਬੋਰ ਕਰਾਉਣਾ। ਅੱਛਾ, ਉਹ ਆਂਹਦਾ ਬੋਰ ਕਰਾਉਣਾ। ਤੇ ਉਹ ਨੌਜਵਾਨ ਸੀ, ਪੜ੍ਹਿਆ ਲਿਖਿਆ ਸੀ, ਉਹਨੂੰ ਸਮਝ ਸੀ, ਗੁਰਮਤਿ ਵੀ ਨਾਲ ਜਾਣਦਾ ਸੀ। ਉਹਨੇ ਸਵਾਲ ਕੀਤਾ, ਕਹਿੰਦਾ ਬੋਰ ਬਾਬਾ ਜੀ ਨੇ ਕਰਨਾ? ਘਰ ਦੇ ਆਂਹਦੇ ਬੀਬੀਆਂ ਦੇ, ਨਾ ਪੁੱਤ ਇੱਦਾਂ ਨਹੀਂ ਬੋਲੀਦਾ ਬਾਬਿਆਂ ਨੂੰ, ਬਾਬਾ ਜੀ ਨੇ ਬੋਰ ਥੋੜ੍ਹਾ ਕਰਨਾ, ਬੋਰ ਤੇ ਬੋਰ ਕਰਨ ਵਾਲਿਆਂ ਨੇ ਕਰਨਾ, ਬਾਬਾ ਜੀ ਨੇ ਤਾਂ ਦੱਸਣਾ ਵਾ ਪਾਣੀ ਮਿੱਠਾ ਕਿੱਥੋਂ ਨਿਕਲਣਾ ਤੇ ਪਾਣੀ ਕੌੜਾ ਕਿੱਥੋਂ ਨਿਕਲਣਾ, ਪਾਣੀ ਧਰਤੀ ਦੇ ਉੱਪਰਲੇ ਬੰਨੇ ਕਿੰਨਾ ਕਿੱਥੇ ਕਿਤੇ ਹੈ ਤੇ ਜ਼ਿਆਦਾ ਡੂੰਘਾ ਪਾਣੀ ਕਿੱਥੇ। ਕਹਿੰਦਾ ਅੱਛਾ, ਕਹਿੰਦੇ ਹਾਂਜੀ, ਬਾਬਾ ਜੀ ਦੱਸਣਗੇ ਬੋਰ ਕਿੱਥੇ ਵਧੀਆ ਹੋਣਾ। ਨੌਜਵਾਨ ਬੜਾ ਸਿਆਣਾ ਸੀ, ਇੰਟੈਲੀਜੈਂਟ ਸੀ, ਪੜ੍ਹਿਆ ਲਿਖਿਆ ਸੀ। ਉਹ ਕਹਿੰਦਾ ਖੇਤਾਂ 'ਚ ਬਾਬਾ ਜੀ ਜਾ ਕੇ ਦੱਸਣਗੇ, ਉੱਥੇ ਅਰਦਾਸ ਹੋਣੀ? ਕਹਿੰਦੇ ਹਾਂਜੀ, ਉੱਥੇ ਅਰਦਾਸ ਹੋਣੀ ਹੈ। ਕਹਿੰਦਾ ਫਿਰ ਇੱਕ ਕੰਮ ਕਰਦੇ ਹਾਂ ਆਪਾਂ ਵੀ ਬਾਬਾ ਜੀ ਨੂੰ ਪਹਿਲਾਂ ਪ੍ਰਸ਼ਾਦਾ ਪਾਣੀ ਘਰੋਂ ਛਕਾ ਕੇ ਖਾਣਾ। ਕਹਿੰਦੇ ਹਾਂਜੀ, ਪ੍ਰਸ਼ਾਦਾ ਪਾਣੀ ਘਰੋਂ ਛਕ ਕੇ ਫੇਰ ਹੀ ਜਾਣਾ। ਕਹਿੰਦਾ ਵੀ ਮੈਂ ਪ੍ਰਸ਼ਾਦਾ ਛਕਾਉਣਾ ਬਾਬਾ ਜੀ ਨੂੰ। ਉਹ ਤਰੀਕਾ ਸੀ ਨਾ ਸਮਝਾਉਣ ਦਾ ਨੌਜਵਾਨ ਦਾ, ਉਹਨੇ ਅੱਖਾਂ ਤੇ ਪੱਟੀ ਨਹੀਂ ਸੀ ਨਾ ਬੱਧੀ ਅੰਧ ਵਿਸ਼ਵਾਸ ਦੀ। ਉਹ ਕਹਿੰਦਾ ਮੈਂ ਛਕਾਉਣਾ ਪ੍ਰਸ਼ਾਦਾ, ਪਰ ਉਹਨੇ ਨਾਲ ਆਪਣੀ ਮੰਮੀ ਜੀ ਨੂੰ ਕਹਿ ਤਾ ਕਿ ਤੁਸੀਂ ਜਦੋਂ ਪ੍ਰਸ਼ਾਦਾ ਛਕਾਉਣਾ ਜਿੱਦਾਂ ਮੈਂ ਕਵਾਂਗਾ ਉੱਦਾਂ ਹੀ ਕਰੀ ਜਾਇਓ, ਤੁਸੀਂ ਮੈਨੂੰ ਸਮਾਨ ਫੜਾਉਣਾ ਤੇ ਮੈਂ ਬਾਬਾ ਜੀ ਨੂੰ ਆਪਣੇ ਹੱਥੀਂ ਪ੍ਰਸ਼ਾਦਾ ਛਕਾਉਣਾ। ਮਾਂ ਬਾਪ ਬੜੇ ਖੁਸ਼ ਵੀ ਸਾਡੇ ਪੁੱਤ ਦੀ ਬਾਬੇ ਉੱਤੇ ਕਿੰਨੀ ਸ਼ਰਧਾ ਹੈ, ਸਿੱਖੀ ਆਊ ਸਾਡੇ ਘਰ, ਸਾਡਾ ਬੱਚਾ ਹੁਣ ਮਹਾਂਪੁਰਖਾਂ ਨੂੰ ਆਪਣੇ ਹੱਥੀਂ ਪ੍ਰਸ਼ਾਦਾ ਛਕਾਊ। ਪਰ ਉਹ ਕਹਾਣੀ ਕੁਝ ਹੋਰ ਚੱਲ ਰਹੀ ਸੀ। ਉਹ ਬੱਚੇ ਨੇ, ਨੌਜਵਾਨ ਨੇ ਕਿਹਾ ਲਿਆਓ ਪ੍ਰਸ਼ਾਦਾ ਛਕਾਈਏ ਬਾਬਾ ਜੀ ਨੂੰ। ਪ੍ਰਸ਼ਾਦਾ ਛਕ ਲਿਆ ਮਗਰੋਂ। ਹੁਣ ਕਈਆਂ ਇਲਾਕਿਆਂ 'ਚ ਖੀਰ ਪਹਿਲਾਂ ਖਵਾਉਂਦੇ ਆ, ਕਈਆਂ ਇਲਾਕਿਆਂ 'ਚ ਖੀਰ ਰੋਟੀ ਤੋਂ ਬਾਅਦ 'ਚ। ਇਲਾਕਾ ਇਲਾਕੇ ਦੀ ਰਿਵਾਜ ਹੈ ਨਾ, ਕਈਆਂ ਇਲਾਕਿਆਂ 'ਚ ਪਹਿਲਾਂ ਮਿੱਠਾ ਦਿੰਦੇ ਆ ਤੇ ਕਈਆਂ ਇਲਾਕਿਆਂ 'ਚ ਰੋਟੀ ਖਾਣ ਤੋਂ ਬਾਅਦ ਵਿੱਚ ਮਿੱਠੀ ਚੀਜ਼ ਖਾਣ ਨੂੰ ਦਿੰਦੇ ਆ। ਉਹ ਪ੍ਰਸ਼ਾਦਾ ਸ਼ਾਦਾ ਛਕ ਲਿਆ ਤੇ ਬਾਅਦ 'ਚ ਖੀਰ ਆ ਗਈ। ਬਾਬਾ ਜੀ ਦੇ ਅੱਗੇ ਕੌਲੀ ਖੀਰ ਦੀ ਰੱਖੀ, ਬਾਬਾ ਜੀ ਨੇ ਚਮਚਾ ਭਰਿਆ, ਕਹਿੰਦਾ ਜੀ ਇਹ ਖੀਰ ਤੇ ਫਿੱਕੀ ਆ। ਬਾਬਾ ਜੀ ਕਹਿੰਦੇ, ਉਹ ਨੌਜਵਾਨ ਕਹਿੰਦਾ ਬਾਬਾ ਜੀ ਵੀ ਖੀਰ ਫਿੱਕੀ ਨਹੀਂ ਆ, ਖੀਰ ਮਿੱਠੀ ਆ।
ਉਹਨੇ ਇੱਕ ਚਮਚਾ ਹੋਰ ਪਾਇਆ ਮੂੰਹ 'ਚ, ਕਹਿੰਦਾ ਨਹੀਂ ਜਵਾਨਾ ਵੀ ਖੀਰ ਫਿੱਕੀ ਆ, ਮਿੱਠਾ ਲੈ ਕੇ ਆ। ਲਾਗੇ ਲੜਕੇ ਦਾ ਬਾਪ ਖਲੋਤਾ ਸੀ, ਉਹਦਾ ਪੁੱਤਰ ਬਾਬਾ ਜੀ ਕਹਿ ਰਹੇ ਆ ਖੀਰ ਫਿੱਕੀ ਆ, ਤੂੰ ਖੰਡ ਲੈ ਆ ਜਾ ਕੇ ਉੱਥੋਂ, ਸ਼ੱਕਰ ਫੜ ਲਿਆ ਵਿੱਚ ਪਾ ਦੇ ਖੀਰ ਦੇ। ਉਹਦਾ ਡੈਡੀ ਜੀ ਮੈਂ ਸ਼ੱਕਰ ਪਾਈ ਆ ਖੀਰ ਵਿੱਚ, ਦੇ ਖੀਰ ਵਿੱਚ ਮਿੱਠਾ ਹੈਗਾ ਵਾ। ਬਾਬਾ ਜੀ ਫਿਰ ਕਹਿੰਦੇ ਵੀ ਮੈਂ 2 ਚਮਚੇ ਖਾ ਗਿਆ, ਇੱਕ ਚਮਚਾ ਹੋਰ ਮੂੰਹ 'ਚ ਪਾਇਆ, ਕਹਿੰਦੇ ਖੀਰ ਤੇ ਫਿੱਕੀ ਆ। ਨੌਜਵਾਨਾਂ ਦਾ ਬਾਬਾ ਜੀ ਥੋੜ੍ਹਾ ਜਿਹਾ ਚਮਚਾ ਡੂੰਘਾ ਮਾਰੋ, ਕਟੋਰੀ ਥੋੜ੍ਹੀ ਜਿਹੀ ਡੂੰਘੀ ਸੀ, ਕਈ ਹੁੰਦੀ ਨਾ ਕਟੋਰੀਆਂ ਥੱਲਿਓਂ ਚੌੜੀਆਂ ਹੁੰਦੀਆਂ, ਕਟੋਰੀ ਥੋੜ੍ਹੀ ਜਿਹੀ ਇੱਦਾਂ ਦੀ ਸੀ ਵੀ ਠਾਹ ਨੂੰ ਡੂੰਘੀ ਜ਼ਿਆਦਾ ਸੀ, ਉੱਤੋਂ ਚੌੜੀ ਘੱਟ ਸੀ। ਮਤਲਬ ਜਦੋਂ ਚਮਚਾ ਥੱਲੇ ਨੂੰ ਗਿਆ ਤੇ ਉਹ ਅੱਧਾ ਸ਼ੱਕਰ ਨਾਲ ਥੱਲਿਓਂ ਭਰ ਆਇਆ। ਜਦੋਂ ਵੇਖਿਆ ਹੁੰਦਾ ਵਾਕਿਆ ਸ਼ੱਕਰ ਥੱਲੇ ਹੈਗੀ ਸੀ। ਨੌਜਵਾਨਾਂ ਮੈਨੂੰ ਦੱਸਿਆ ਨਹੀਂ ਜੇ ਸ਼ੱਕਰ ਤੂੰ ਥੱਲੇ ਪਾਈ ਸੀ, ਮੈਨੂੰ ਦੱਸ ਦਿੰਦਾ ਮੈਂ ਰਲਾ ਲੈਂਦਾ। ਆਂਦਾ ਇਹੋ ਹੀ ਤੇ ਮੈਂ ਆਪਣੇ ਘਰ ਦੇ ਨੂੰ ਦੱਸ ਰਿਹਾ ਵੀ ਜਿਹਨੂੰ 2 ਚਮਚੇ ਖੀਰ ਦੇ ਥੱਲੇ ਖੰਡ ਨਹੀਂ ਦਿਸੀ, ਇਹਨੂੰ ਇੰਨੇ 200-250 ਫੁੱਟ ਥੱਲੇ ਪਾਣੀ ਕਿੱਦਾਂ ਦਿਸ ਜੂ। ਸਮਝ ਆਈ ਪਿਆਰਿਓ? ਤੇ ਹੁਣ ਘਰ ਦੇ ਲਾਗੇ ਪਿਓ ਤੇ ਮਾਂ ਪਿਓ, ਹਾਏ ਹਾਏ ਤੇਰਾ ਬੇੜਾ ਗਰਕ ਹੋ ਜੇ, ਤੇਰਾ ਰਵੇ ਕੱਖ ਨਾ, ਤੂੰ ਮਹਾਂਪੁਰਖਾਂ ਦਾ ਇਮਤਿਹਾਨ ਲੈਣਾ। ਸਾਡੇ ਤੇ ਬਾਬੇ ਨੇ ਮਹਾਂਪੁਰਖ ਪੜ੍ਹਨੇ ਪਾਏ। ਅਸੀਂ ਉਹ ਬਾਪੂ ਦੇ ਪੁੱਤ ਆਂ ਜਿਹਨੇ ਕਲਯੁਗੀ ਪਾਂਡੇ ਦਾ ਲੋਟਾ ਚੁਕਾ ਕੇ ਭਾਈ ਮਰਦਾਨੇ ਕੋਲੋਂ ਪਿੱਛੇ ਰਖਾਤਾ ਸੀ। ਜੇ ਸੱਚੀ ਅੱਜ ਬਾਬੇ ਦੇ ਨਾਲ, ਜੇ ਅੱਜ ਭਾਈ ਮਰਦਾਨਾ ਹੋਵੇ ਨਾ, ਅੱਜ ਲੋਟੇ ਚੁੱਕ ਕੇ, ਲੋਟੇ ਚੁੱਕਣ ਲਈ ਪੰਜਾਬ ਤੋਂ ਬਾਹਰ ਨਹੀਂ ਜਾਣਾ ਪੈਣਾ, ਅੱਜ ਹਰਿਦੁਆਰ ਨਹੀਂ ਜਾਣਾ ਪੈਣਾ ਬਾਬੇ ਨੂੰ ਤੇ ਭਾਈ ਮਰਦਾਨੇ ਨੂੰ, ਇੱਥੇ ਪੰਜਾਬ ਦਾ ਹੀ ਭਰਮਣ ਕਰਨਾ ਪੈਣਾ। ਜੇ ਸੱਚੀ ਗੱਲ ਹੈ, ਜੇ ਗੁਰੂ ਨਾਨਕ ਸਾਹਿਬ ਜੀ ਨੂੰ ਅੱਜ ਪ੍ਰਚਾਰ ਫੇਰੀਆਂ ਕਰਨੀਆਂ ਪੈ ਜਾਣ ਨਾ, ਇੱਕ ਵੀ ਪ੍ਰਚਾਰ ਫੇਰੀ ਮਹਾਰਾਜ ਨੂੰ ਪੰਜਾਬ ਤੋਂ ਬਾਹਰ ਨਹੀਂ ਕਰਨ ਦੀ ਲੋੜ ਪੈਣੀ। ਪੰਜਾਬ 'ਚ ਹੀ ਨਹੀਂ ਕੰਮ ਮੁੱਕਣਾ ਇੱਥੇ। ਇੱਕ ਬੰਨੇ ਉਹ ਮਾਝਿਓਂ ਸ਼ੁਰੂ ਹੋ ਜਾਣਾ ਵਾ, ਮੁੜ ਕੇ ਮਾਲ ਦੁਆਬਾ ਸ਼ੁਰੂ ਹੋ ਜਾਣਾ, ਮੁੜ ਕੇ ਮਾਲਵਾ ਸ਼ੁਰੂ ਹੋ ਜਾਣਾ, ਤੇ ਵੇਖ ਲਓ ਕੀ ਹਾਲਾਤ ਬਣੇ ਪਏ ਆ। ਤੇ ਥਾਂ ਥਾਂ ਤੇ ਇੱਦਾਂ ਦੇ ਬਾਬੇ ਬੈਠੇ ਆ। ਇਹਨਾਂ ਪਖੰਡਾਂ ਚੋਂ ਬਾਹਰ ਨਿਕਲੋ। ਕਈ ਘਰ ਬਣਾਉਣਗੇ ਨਾ, ਪਹਿਲਾਂ ਬਾਬੇ ਨੂੰ ਕਹਿਣਗੇ ਤੁਸੀਂ ਆਪਣੇ ਹੱਥੀਂ ਇੱਟ ਰੱਖੋ। ਜਿਨ੍ਹਾਂ ਨੇ ਆਪਣੇ ਘਰ ਦਾ ਇੱਕ ਕਮਰਾ ਨਹੀਂ ਨਾ ਆਪਣੇ ਪਿਓ ਨੂੰ ਪਾ ਕੇ ਦਿੱਤਾ ਕਦੀ, ਕੌਮ ਉਹਨਾਂ ਕੋਲੋਂ ਪੰਥ ਦੀਆਂ ਇਮਾਰਤਾਂ ਬਣਾਉਣ ਦੀਆਂ ਆਸਾਂ ਲਾ ਕੇ ਬੈਠੀ ਹੈ। ਜਿਨ੍ਹਾਂ ਨੇ ਕਦੀ ਆਪਣੇ ਮਾਂ ਦੇ ਮੰਜੇ ਤੇ ਬਹਿ ਕੇ ਨਾ ਕਦੀ ਮਾਂ ਨਾਲ ਦੋ ਦੁੱਖ ਸੁੱਖ ਦੀਆਂ ਗੱਲਾਂ ਨਹੀਂ ਕੀਤੀਆਂ, ਮਗਰੋਂ ਨਾਟਕ ਪਏ ਕਰਦੇ ਨੇ ਅੱਜ। ਮਾਫ ਕਰਨਾ, ਬਹੁਤਿਆਂ ਸਾਧਾਂ ਦੀਆਂ ਮਾਵਾਂ ਮਾਂ ਬਾਪ ਦੇ ਹਾਲਾਤ ਵੇਖਿਓ ਤੁਸੀਂ। ਮੇਰੀਆਂ ਗੱਲਾਂ ਕਈਆਂ ਨੂੰ ਚੁੱਭਦੀਆਂ, ਚੁੱਭੀ ਜਾਣ ਜੀ। ਕਨੈਣ ਕੌੜੀ ਹੁੰਦੀ ਹੈ, ਕਨੈਣ ਦੀ ਗੋਲੀ ਕੌੜੀ ਹੁੰਦੀ ਹੈ। ਇੱਕ ਪੁਰਾਣ ਪਹਿਲਾਂ ਹੁੰਦੀ ਹੁੰਦੀ ਨਾ ਪਿੰਡਾਂ 'ਚ, ਜਦੋਂ ਮੱਛਰ ਮਾਰਨ ਵਾਲੀਆਂ ਆਉਂਦੀਆਂ ਹੁੰਦੀਆਂ ਸੀ, ਤੂੜੀ ਵਾਲੇ ਅੰਦਰ ਵੀ ਸਪਰੇਅ ਕਰ ਜਾਂਦੇ ਹੁੰਦੇ ਸੀ, ਉਹ ਨਾਲ ਡਾਕਟਰ ਆਉਂਦੇ ਹੁੰਦੇ ਸੀ, ਕਨੈਣ ਦੀਆਂ ਗੋਲੀਆਂ ਦੇ ਜਾਂਦੇ, ਕਹਿੰਦੇ ਵੀ ਇਹਨੂੰ ਦੁੱਧ ਦੇ ਨਾਲ ਪਿਆਇਓ, ਦੁੱਧ ਦੇ ਨਾਲ ਇਹ ਕਨੈਣ ਦੀਆਂ ਗੋਲੀਆਂ ਖਵਾ ਦਿਓ, ਫਿਰ ਤਾਂ ਭਾਵੇਂ ਮੱਛਰ ਜਿੰਨਾ ਮਰਜ਼ੀ ਡੰਗ ਮਾਰੀ ਜਾਵੇ ਬੱਚੇ ਨੂੰ ਤੇ ਆਪਾਂ ਨੂੰ ਵੱਡਿਆਂ ਨੂੰ ਮਲੇਰੀਆ ਨਹੀਂ ਹੋਊਗਾ।
ਇੱਕ ਵਾਰੀ ਔਖੇ ਸੌਖੇ ਹੋ ਕੇ ਗੁਰਮਤ ਆਪਣੇ ਅੰਦਰ ਲੰਘਾ ਲਈਏ ਨਾ, ਫੇਰ ਨਹੀਂ ਆ ਪਖੰਡ ਵਾਲਾ ਮੱਛਰ ਲੜਦਾ ਸਾਨੂੰ। ਆ ਬਹੁਤ ਮਿੱਠੀਆਂ ਮਿੱਠੀਆਂ ਗੱਲਾਂ ਸੁਣਨੀਆਂ ਤੇ ਸੁਣਾਉਣੀਆਂ। ਇੱਥੇ ਕਰਾਮਾਤੀ ਬਹੁਤ ਕੁਝ ਸੁਣਾਇਆ ਜਾ ਰਿਹਾ। ਗੁੱਸਾ ਨਾ ਮਨਾਇਓ, ਮੈਂ ਗੁਰੂ ਦੀ ਹਜ਼ੂਰੀ 'ਚ ਕਹਿਣਾ, ਅੱਜ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਵਿਆਖਿਆ ਘੱਟ ਹੁੰਦੀ ਹੈ। ਬਾਹਰੀ ਤੌਰ ਤੇ ਬਾਹਰ ਦੇ ਗੱਪ ਕਹਾਣੀਆਂ ਜਿੰਨੀਆਂ ਮਰਜ਼ੀ ਸੁਣਾਈ ਜਾਓ ਜੀ, ਲੋਕ ਅੱਖਾਂ ਮੀਟ ਕੇ ਸੁਣੀ ਜਾਂਦੇ। ਗੁਰੂ ਸਾਹਿਬ ਜੀ ਨੇ ਜੋ ਵਿਚਾਰ ਦਿੱਤੀ, ਜੋ ਸਿਧਾਂਤ ਦਿੱਤਾ, ਆ ਧਰਤੀ ਜਿਹੜੀ ਹੈ ਨਾ, ਜੇ ਕਰਾਮਾਤ ਦੀ ਗੱਲ ਕਰੋਗੇ, ਬਾਬੇ ਨੂੰ ਨਹੀਂ ਪਤਾ। ਤੁਸੀਂ ਬਾਬੇ ਨੂੰ ਕਹੋ ਵੀ ਇੱਕ ਮੁੱਠ ਵਿੱਚ ਇੱਕ ਦਾਣਾ ਕਣਕ ਦਾ ਰੱਖ ਕੇ ਨਾ, ਜਾਂ ਆਪਣੀ ਸ਼ਕਤੀ ਨਾਲ ਇਹਦੇ ਦੋ ਦਾਣੇ ਬਣਾ ਕੇ ਵਿਖਾ ਦੇ। ਕੋਈ ਬਾਬਾ ਜੀ, ਕੋਈ ਬਾਬਾ, ਕੋਈ ਕਰਾਮਾਤੀ ਬਾਬਾ, ਇੱਕ ਦਾਣਾ ਉਹਨੂੰ ਕਿ ਸਾਡੇ ਸਾਹਮਣੇ ਇੱਕ ਦਾਣਾ ਕਣਕ ਦਾ ਆਪਣੀ ਮੁੱਠੀ 'ਚ ਰੱਖਣਾ ਤੇ ਆਪਣੀਆਂ ਸ਼ਕਤੀਆਂ ਨਾਲ, ਕਰਾਮਾਤਾਂ ਨਾਲ ਉਹਨੂੰ ਦੋ ਦਾਣੇ ਬਣਾ ਕੇ ਵਿਖਾ ਦੇ ਸ਼ਕਤੀ ਨਾਲ, ਕੈਮਰਿਆਂ ਦੀ ਐਨ ਨਿਗਰਾਨੀ ਵਿੱਚ। ਨਹੀਂ ਹੈਗੀ ਨਾ ਤਾਕਤ ਬਾਬੇ ਕੋਲ, ਉਹਦੇ ਨਾਲੋਂ ਵੱਧ ਤਾਕਤ ਤੁਹਾਡੀ ਧਰਤੀ 'ਚ ਵਾ। ਇੱਕ ਦਾਣਾ ਕਣਕ ਦਾ ਬੀਜੋ ਤੇ ਕਿੰਨੇ ਦਾਣੇ ਪੈਦਾ ਕਰਨ ਦੀ ਤਾਕਤ ਰੱਖਦੀ ਧਰਤੀ। ਵੱਡੀ ਕੌਣ ਹੋਈ ਫਿਰ? ਬੋਲੋ ਪਿਆਰਿਓ, ਧਰਤੀ। ਤੇ ਧਰਤੀ 'ਚ ਅਨਾਜ ਪੈਦਾ ਕਰਨ ਵਾਲਾ ਜਾ ਕੇ ਕਰਾਮਾਤਾਂ ਕਿੱਥੇ ਲੱਭਦਾ ਫਿਰਦਾ, ਕਿੱਥੋਂ ਜਾ ਕੇ ਕਿੱਥੋਂ ਆਸਾਂ ਲਾਉਂਦਾ ਫਿਰਦਾ। ਆਪਣੇ ਬੱਚਿਆਂ ਨੂੰ, ਭੈਣੋ ਤੁਹਾਡੇ ਅੱਗੇ ਇੱਕ ਬੇਨਤੀ ਹੈ, ਕਿਸੇ ਬਾਬੇ ਕੋਲ ਕੋਈ ਤਾਕਤ ਨਹੀਂ ਕਿ ਉਹ ਆਪਣੀ ਅਰਦਾਸ ਨਾਲ ਧੀ ਤੋਂ ਪੁੱਤ ਕਰ ਦੇਵੇ। ਮੈਂ ਗੁਰੂ ਦੀ ਹਜ਼ੂਰੀ 'ਚ ਕਹਿਣਾ ਜੀ, ਜੇ ਇੱਦਾਂ ਇਕੱਲਾ ਅਰਦਾਸਾਂ ਨਾਲ ਧੀਆਂ ਤੋਂ ਪੁੱਤ ਹੁੰਦਾ ਤੇ ਜਿੰਨਾ ਘਰ ਔਲਾਦ ਨਹੀਂ ਅਰਦਾਸਾਂ ਨਾਲ ਔਲਾਦ ਹੁੰਦੀ, ਤੇ ਬੇਬੇ ਨਾਨਕੀ ਦੇ ਘਰ ਵੀ ਇੱਕ ਦੋ ਬੱਚੇ ਹੋਣੇ ਸੀ। ਗੁਰੂ ਨਾਨਕ ਸਾਹਿਬ ਨਾਲੋਂ ਵਧੀਆ ਅਰਦਾਸ ਕਿਸੇ ਨੂੰ ਅੱਜ ਤੱਕ ਕਰਨੀ ਆਈ ਨਹੀਂ। ਗੁਰੂ ਨਾਨਕ ਸਾਹਿਬ ਨਾਲੋਂ ਵਧੀਆ ਕੋਈ ਅਰਦਾਸ, ਨਾ ਕੋਈ ਗ੍ਰੰਥੀ, ਨਾ ਕੋਈ ਜਥੇਦਾਰ, ਨਾ ਕੋਈ ਬਾਬਾ, ਨਾ ਕੋਈ ਪ੍ਰਚਾਰਕ, ਗੁਰੂ ਨਾਨਕ ਸਾਹਿਬ ਨਾਲੋਂ ਵਧੀਆ ਅਰਦਾਸ ਨਹੀਂ ਕੋਈ ਕਰ ਸਕਦਾ। ਜੋ ਕਰ ਸਕਦਾ ਦੱਸੇ, ਕਰ ਸਕਦਾ ਜੀ? ਬੋਲ ਕੇ ਦੱਸਿਓ ਜੀ। ਕੋਈ ਬਾਬੇ ਦਾ ਚੇਲਾ ਦੱਸੇ ਜੀ, ਸਾਡੇ ਬਾਬੇ ਦੀ ਤੇ ਬਾਬੇ ਨਾਨਕ ਨਾਲੋਂ ਵੀ ਵਧੀਆ ਅਰਦਾਸ ਆ। ਤੇ ਬੇਬੇ ਨਾਨਕੀ ਦੇ ਘਰ ਨਾ ਧੀ ਸੀ ਨਾ ਵਾ, ਬੋਲੋ ਜੀ, ਨਾ ਪੁੱਤ ਸੀ, ਔਲਾਦ ਹੀ ਨਹੀਂ ਸੀ ਬੇਬੇ ਨਾਨਕੀ ਦੇ ਘਰ। ਇਹ ਤੇ ਸਾਡਾ ਸਮਾਜ ਭੱਜਾ ਫਿਰਦਾ ਜੀ, ਸਾਡੇ ਘਰ ਤੇ ਅਰਦਾਸ ਹੀ, ਸਾਡੇ ਘਰ ਤੇ ਸਾਡੀ ਤੇ ਜੜ੍ਹ ਹੀ ਬਾਬਾ ਜੀ ਦੀ ਅਰਦਾਸ ਨਾਲ ਲੱਗੀ ਹੈ। ਕਦੋਂ ਅਸੀਂ ਜਾਗਾਂਗੇ? ਕਦੋਂ ਸਾਡੇ ਅੰਦਰੋਂ ਇਹ ਦੇਹ ਧਾਰੀਆਂ ਦਾ ਜਿਹੜਾ ਖੌਫ ਬਣਿਆ ਹੋਇਆ ਵਾ, ਇਹ ਕਦੋਂ ਨਿਕਲੂ ਸਾਡੇ ਅੰਦਰੋਂ? ਪਤਾ ਕਦੋਂ? ਜਦੋਂ ਖੁਦ ਗੁਰਬਾਣੀ ਪੜ੍ਹੋਗੇ, ਖੁਦ ਗੁਰੂ ਦੇ ਸ਼ਬਦ ਨਾਲ ਜੁੜੋਗੇ, ਆਪਣੇ ਬੱਚੇ ਬੱਚਿਆਂ ਨੂੰ, ਆਪਣੀਆਂ ਧੀਆਂ ਨੂੰ, ਆਪਣੇ ਪੁੱਤਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਚਰਨੀ ਲਾਓ ਕਿ ਪੁੱਤਰ ਗੁਰੂ ਤੋਂ ਉੱਤੇ ਸਾਡੇ ਲਈ ਕੋਈ ਨਹੀਂ। ਇੱਕ ਵਾਰੀ ਗੱਜ ਕੇ ਕਹੋ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਤੁਹਾਡੀਆਂ ਮੱਝਾਂ ਦੁੱਧ ਦੇਣ, ਤੁਹਾਡੀ ਦੁਕਾਨ ਚੱਲੇ, ਤੁਹਾਡਾ ਘਰ ਬਣੇ, ਤੁਹਾਡੀ ਜ਼ੁਬਾਨ ਤੋਂ ਪਤਾ ਕੀ ਸ਼ਬਦ ਨਿਕਲਣਾ ਚਾਹੀਦਾ? ਸਾਡੇ ਤੇ ਗੁਰੂ ਗ੍ਰੰਥ ਸਾਹਿਬ ਦੀ, ਉਸ ਅਕਾਲ ਪੁਰਖ ਦੀ ਅਪਾਰ ਕਿਰਪਾ ਹੈ। ਅੱਜ 100 ਸਿੱਖ ਇਕੱਠਾ ਕਰ ਲਓ ਨਾ, ਉਹ ਚੋਂ ਦੋ ਚਾਰ ਹੀ ਕਹਿਣਗੇ ਅਕਾਲ ਪੁਰਖ ਤੇ ਗੁਰੂ ਗ੍ਰੰਥ ਸਾਹਿਬ ਦੀ ਕਿਰਪਾ। ਉਹਦੇ ਵਿੱਚੋਂ ਬਹੁਤੇ ਪਤਾ ਕਿਤੇ ਮਹਾਂਪੁਰਖਾਂ ਦੀ ਬੜੀ ਕਿਰਪਾ ਸਾਡੇ ਟੱਬਰ ਤੇ।